ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪੈ ਰਹੀ ਹੈ, ਘਰਾਂ ਦੇ ਘਰ ਬੇਘਰ ਹੋ ਚੁੱਕੇ ਨੇ, ਜਨਜੀਵਨ ਪ੍ਰਭਾਵਿਤ ਹੋਇਆ ਹੈ। ਇਸੇ ਵਿਸ਼ੇ ਤੇ ਗੱਲ ਕਰਨ ਲਈ ਆਪਾਂ ਬੈਠੇ ਹਾਂ ਡਾਕਟਰ ਆਰ ਪੀ ਸਿੰਘ ਜੀ ਕੋਲ, ਜੋ ਕਿ ਸਾਬਕਾ ਸਰਜਨ ਸਿਵਲ ਹਸਪਤਾਲ ਬਠਿੰਡਾ, ਸਿਵਲ ਹਸਪਤਾਲ ਭੁੱਚੋ, ਸਿਵਲ ਹਸਪਤਾਲ ਨਥਾਣਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੜ੍ਹਾਂ ਦੀ ਮਾਰ ਹੇਠ ਜਿਹੜੇ ਪਿੰਡ ਆਏ ਨੇ, ਉਹਨਾਂ ਵਿੱਚ ਪਾਣੀ ਤੋਂ ਪੈਦਾ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਔਰ ਉਹਨਾਂ ਬਿਮਾਰੀਆਂ ਤੋਂ ਆਪਾਂ ਕਿਸ ਤਰ੍ਹਾਂ ਸਾਵਧਾਨੀਆਂ ਰੱਖਣੀਆਂ ਨੇ। ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ।
ਸ਼ੁਕਰੀਆ ਰੰਗੀਲਾ ਸਾਹਿਬ।
ਡਾਕਟਰ ਸਾਹਿਬ, ਅ, ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ।
ਬਿਲਕੁਲ।
ਬਹੁਤ ਜਨਜੀਵਨ ਪ੍ਰਭਾਵਿਤ ਹੋਇਆ। ਅ, ਮਾਲਵਾ ਖੇਤਰ ਦੇ ਬਠਿੰਡਾ ਏਰੀਏ ਨੂੰ ਦੇਖੀਏ, ਇਕੱਲਾ ਮੇਰਾ ਖਿਆਲ ਬਠਿੰਡਾ ਏਰੀਆ ਹੀ ਅ, ਇਸ ਵਕਤ ਜਿਹੜਾ ਬਚਿਆ ਹੈ ਇਸ ਮਾਰ ਤੋਂ। ਪੂਰੇ ਪੰਜਾਬ ਦੇ ਵਿੱਚ ਹਾਈ alert ਜਾਰੀ ਹੋ ਚੁੱਕੇ ਨੇ, ਫਲੱਡ ਆ ਚੁੱਕਿਆ ਹੈ। ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆ ਹੈ, ਹੁਣ ਉੱਥੇ ਰਾਹਤ ਸਮੱਗਰੀਆਂ ਚੱਲ ਰਹੀਆਂ ਨੇ, ਪਰ ਕੁਝ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਉੱਥੇ ਹੈ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਇਹ ਪਾਣੀ ਤੋਂ ਫੈਲਦੀਆਂ?
ਦੇਖੋ, ਅ, ਪਿਛਲੇ ਕੁਝ ਦਿਨਾਂ ਤੋਂ ਅ, ਆਪਣੇ ਫਲੱਡ ਵਰਗੀ ਸਿਚੁਏਸ਼ਨ ਸਾਰੇ ਪੰਜਾਬ 'ਚ ਹੋਈ ਪਈ ਹੈ ਤੇ ਅ, ਜੋ ਪਾਣੀ ਹੈ, ਸਭ ਤੋਂ ਪਹਿਲਾਂ ਮੈਂ ਪਾਣੀ ਦੀ ਗੱਲ ਕਰਾਂਗਾ। ਜੋ ਪਾਣੀ ਆਉਂਦਾ ਹੈ ਉਹ ਬਹੁਤ ਗੰਦਲਾ ਪਾਣੀ ਹੈ, ਉਹ ਸਾਫ਼ ਨਹੀਂ ਹੈ, ਕਿਉਂਕਿ ਉਸ ਸਮੇਂ ਤੇ ਹੋਰ ਕਿਸੇ ਕੋਲ ਕੋਈ ਚਾਰਾ ਨਹੀਂ ਤਾਂ ਉਹ ਪਾਣੀ ਗੰਦਲਾ ਪੀ ਲੈਂਦੇ ਨੇ ਤੇ ਉਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ।
ਜੀ।
ਉਹ ਬਿਮਾਰੀਆਂ ਜਿਹੜੀਆਂ ਨੇ ਉਹ ਅ, ਜੋ ਮੈਂ ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗਾ।
ਜੀ।
ਪਹਿਲਾਂ ਤਾਂ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੁੰਦੀਆਂ ਨੇ, ਜਿਹਨੂੰ ਅਸੀਂ ਵਾਟਰ ਬੋਰਨ ਡਿਜ਼ੀਜ਼ ਕਹਿ ਦਿੰਦੇ ਹਾਂ।
ਜੀ।
ਵਾਟਰ ਬੋਰਨ ਡਿਜ਼ੀਜ਼ ਜਿਵੇਂ ਹੈਜਾ ਹੋ ਗਿਆ, ਫਿਰ ਉਸ ਤੋਂ ਬਾਅਦ ਟਾਈਫਾਇਡ ਹੋ ਗਿਆ, ਫਿਰ ਡਾਇਰੀਆ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲੂਜ਼ ਮੋਸ਼ਨ ਲੱਗ ਜਾਣੀ ਆ, ਡਿਸੈਂਟਰੀ ਹੁੰਦੀ ਹੈ।
ਜੀ।
ਤਾਂ ਇਹ ਸਾਰੀ ਜਿਹੜੇ ਬਿਮਾਰੀਆਂ ਨੇ ਇਹ ਪਾਣੀ ਗੰਦਲੇ ਕਰਕੇ ਹੁੰਦੀਆਂ ਨੇ।
ਜੀ।
ਤੇ ਉਸ ਤੋਂ ਬਾਅਦ ਦੂਜਾ ਅ, ਜਿਹੜਾ ਹੈ ਉਹ ਵੈਕਟਰ ਬੋਰਨ ਡਿਜ਼ੀਜ਼। ਬਾਕੀ ਰੰਗੀਲਾ ਸਾਹਿਬ ਸਿਹਤ ਮਹਿਕਮੇ ਜਿਹਨੇ ਉਹਨਾਂ ਨੂੰ ਸਾਰਾ ਪਤਾ ਹੈ ਕਿ ਵੈਕਟਰ ਬੋਰਨ ਡਿਜ਼ੀਜ਼ ਹੁੰਦੀਆਂ ਨੇ ਉਹ ਮੱਛਰਾਂ ਵਗੈਰਾ ਤੋਂ ਪੈਦਾ ਹੁੰਦੀਆਂ ਨੇ, ਜਿਵੇਂ ਡੇਂਗੂ, ਚਿਕਨਗੁਨੀਆ ਤੇ ਹੋਰ ਵੀ ਮਲੇਰੀਆ।
ਜੀ। ਬਿਲਕੁਲ। ਮਲੇਰੀਆ। ਜੀ।
ਤੋਂ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਇਹ ਵੈਕਟਰ ਬੋਰਨ ਡਿਜ਼ੀਜ਼ ਨੇ। ਇਹ ਮੱਛਰਾਂ ਕਰਕੇ, ਕਿਉਂਕਿ ਪਾਣੀ ਖੜੇਗਾ ਤਾਂ ਉਸ ਤੇ ਮੱਛਰ ਪੈਦਾ ਹੋਏਗਾ, ਬਰੀਡਿੰਗ ਹੋਏਗੀ ਤਾਂ ਬਰੀਡਿੰਗ ਕਰਕੇ ਉੱਥੇ ਮੱਛਰ ਪੈਦਾ ਹੋਏਗਾ, ਤਾਂ ਉਸ ਤੋਂ ਇਹ ਬਿਮਾਰੀਆਂ ਹੋ ਸਕਦੀਆਂ ਨੇ।
ਮੱਛਰ ਪੈਦਾ ਹੋਏਗਾ। ਜੀ। ਹੋ ਸਕਦੀ ਹੈ। ਡਾਕਟਰ ਸਾਹਿਬ, ਅ, ਹੁਣ ਪਾਣੀ ਦੀ ਤਾਦਾਦ ਬਹੁਤ ਜ਼ਿਆਦਾ ਹੈ, ਜਿੱਦਾਂ ਤੁਸੀਂ ਕਿਹਾ ਕਿ ਪੀਣ ਵਾਲੇ ਪਾਣੀ ਤੋਂ ਇਹ ਜਿਹੜੇ ਪੇਟ ਦੀਆਂ ਬਿਮਾਰੀਆਂ ਫੈਲਦੀਆਂ, ਸਾਡੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਅੱਗੇ ਆਈਆਂ, ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕਰ ਰਹੀਆਂ ਨੇ। ਇਸ ਪਾਣੀ ਤੋਂ ਜਿਹੜੀ ਚਮੜੀ ਰੋਗ ਵੀ ਬਹੁਤ ਫੈਲਦੇ ਨੇ, ਕਿਹੜੇ ਕਿਹੜੇ ਲੱਛਣ ਹੈ ਉਹ ਜਿਹੜੇ ਬਿਮਾਰੀਆਂ ਦੇ ਸਾਹਮਣੇ ਜਿਹੜੇ ਆ ਸਕਦੇ ਨੇ ਤੇ ਉਹਨਾਂ ਤੋਂ ਬਚਾਅ ਕਾਰਜ ਕੀ ਕਰ ਸਕਦੇ?
ਬਿਲਕੁਲ। ਦੇਖੋ, ਚਮੜੀ ਜਿਹੜੀ ਹੈ, ਇਹ ਕੁਦਰਤੀ ਗੱਲ ਹੈ ਕਿ ਪਾਣੀ ਗੰਦਾ ਹੈ।
ਜੀ।
ਗੰਦੇ ਪਾਣੀ ਵਿੱਚ ਕੀ ਹੁੰਦਾ ਹੈ ਕਿ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਘੁਲੀਆਂ ਮਿਲੀਆਂ, ਜਿਨ੍ਹਾਂ ਦਾ ਕਿ ਚਮੜੀ ਨਾਲ ਕੰਟੈਕਟ ਜਦੋਂ ਹੁੰਦਾ ਤਾਂ ਉਹ ਰਿਐਕਸ਼ਨ ਹੁੰਦੇ ਨੇ, ਜਿਹਦਾ ਅਸੀਂ ਐਗਜ਼ੀਮਾ ਕਹਿ ਦਿੰਦੇ ਹਾਂ, ਮਤਲਬ ਚੰਬਲ ਟਾਈਪ ਉਹ ਰਿਐਕਸ਼ਨ ਹੁੰਦਾ।
ਜੀ
ਦੂਸਰਾ, ਪਾਣੀ ਦੇ ਕਰਕੇ ਫੰਗਲ ਦੀ ਇਨਫੈਕਸ਼ਨ ਬਹੁਤ ਹੈ, ਬਹੁਤ ਕਾਮਨ ਹੈ ਫੰਗਲ ਇਨਫੈਕਸ਼ਨ, ਜਿਹੜੀ ਕਿ ਉਹਦੇ 'ਚ ਨਿਸ਼ਾਨ ਬਣ ਜਾਂਦੇ ਨੇ ਗੋਲ ਗੋਲ ਜਿਹੇ, ਜਿਹਨੂੰ ਅਸੀਂ ਦੱਦਾਂ ਵੀ ਕਹਿ ਦਿੰਦੇ ਹਾਂ, ਤਾਂ ਉਹ ਫੰਗਲ ਇਨਫੈਕਸ਼ਨ ਜਿਹੜੀ ਉਹ ਬਹੁਤ ਹੁੰਦੀ ਹੈ।
ਜੀ
ਤਾਂ ਇਹ ਦੋ ਮੇਨ ਬਿਮਾਰੀਆਂ ਨੇ ਜਿਹੜੀਆਂ ਪਾਣੀ ਦੇ ਕਰਕੇ ਚਮੜੀ ਦੇ ਰੋਗ ਹੁੰਦੇ ਨੇ। ਬਾਕੀ ਇੱਕ ਅੱਖਾਂ ਦੀ ਬਿਮਾਰੀ ਹੈ, ਜਿਹਨੂੰ ਅਸੀਂ ਆਈ ਫਲੂ ਵੀ ਕਹਿੰਦੇ ਹਾਂ ਜਾਂ ਸਾਡੀ ਬੋਲੀ 'ਚ ਕੰਜਕਟਿਵਾਈਟਸ ਕਹਿ ਦਿੰਦੇ ਹਾਂ, ਉਹ ਵੀ ਇਹ ਬਹੁਤ ਹੁੰਦੇ ਨੇ।
ਜੀ। ਡਾਕਟਰ ਸਾਹਿਬ, ਸਕਿਨ ਦੀ ਜੇ ਆਪਾਂ ਗੱਲ ਕਰੀਏ, ਇਹ ਕਿੱਦਾਂ ਆਪਾਂ ਇਹਨੂੰ ਬਚਾਅ ਕਰ ਸਕਦੇ ਹਾਂ ਆਪਾਂ ਥੋੜਾ ਬਹੁਤ, ਕਿਉਂਕਿ ਹੁਣ ਇੰਨੇ ਲੋਕਾਂ ਦਾ ਇਕੱਠ ਹੋਣਾ, ਕਿਤੇ ਸੇਫ ਸਾਈਡ ਤੇ ਉਹਨਾਂ ਨੂੰ ਬਿਠਾਇਆ ਗਿਆ, ਪਾਣੀ ਤੋਂ ਬਚਾ ਕੇ ਰੱਖਿਆ ਗਿਆ, ਫਿਰ ਵੀ ਜੇ ਇੱਕ ਅੱਧਾ ਪੇਸ਼ੈਂਟ ਹੁੰਦਾ ਸਕਿਨ ਦੀ ਪ੍ਰੋਬਲਮ ਨਾਲ, ਉਹ ਤੋਂ ਇੱਕ ਦੂਜੇ ਨੂੰ ਫੈਲ ਸਕਦੀ ਹੈ ਬਿਮਾਰੀ ਇਹ?
ਦੇਖੋ, ਜਿਵੇਂ ਫੰਗਲ ਇਨਫੈਕਸ਼ਨ ਹੈ, ਇਹ ਇੱਕ ਦੂਜੇ ਤੋਂ ਫੈਲ ਸਕਦੀ ਹੈ, ਤੇ ਇਸ ਕਰਕੇ ਸਾਨੂੰ ਇਹ ਬਚਾਅ ਰੱਖਣਾ ਪਏਗਾ ਕਿ ਉਹ ਬੰਦਾ ਜਿਹਨੂੰ ਫੰਗਲ ਇਨਫੈਕਸ਼ਨ ਹੋ ਚੁੱਕੀ ਹੈ, ਦੂਜੇ ਦੇ ਕੰਟੈਕਟ 'ਚ ਨਾ ਆਵੇ ਜਾਂ ਦੂਜੇ ਨਾਲ ਕੋਈ ਸ਼ੇਅਰ ਨਾ ਕਰੇ ਕੋਈ ਵੀ ਚੀਜ਼, ਜਿਵੇਂ ਉਹਦੇ ਬੈੱਡ ਸ਼ੀਟਾਂ ਹੋ ਗਈਆਂ ਜਾਂ ਟਾਵਲ ਹੋ ਗਏ ਜਾਂ ਕੋਈ ਵੀ ਚੀਜ਼ਾਂ ਉਹ ਸ਼ੇਅਰ ਨਾ ਕਰੇ।
ਜੀ। ਜੀ ਜੀ। ਟਾਵਲ ਹੋ ਗਏ। ਜੀ।
ਬਾਕੀ ਕੁਝ ਇਨਫੈਕਸ਼ਨਾਂ ਵੀ ਹੋ ਜਾਂਦੀਆਂ ਨੇ ਉਹਦੇ ਨਾਲ ਸਕਿਨ ਦੀਆਂ, ਉਹਦੇ ਵਾਸਤੇ ਆਪਾਂ ਨੂੰ ਦੇਖੋ ਐਂਟੀਬਾਇਓਟਿਕਸ ਵਗੈਰਾ ਟਿਊਬਾਂ ਲਾਉਣੀਆਂ ਪੈਣਗੀਆਂ, ਐਂਟੀਬਾਇਓਟਿਕਸ ਵੈਸੇ ਵੀ ਲੈਣੇ ਪੈਣਗੇ।
ਜੀ।
ਤਾਂ ਮਤਲਬ ਅਗਰ ਅਸੀਂ ਚਮੜੀ ਦਾ ਉਸੇ ਵਕਤ ਧਿਆਨ ਰੱਖਾਂਗੇ ਤਾਂ ਇਹ ਠੀਕ ਹੋ ਜਾਣਗੇ, ਕੋਈ ਦਿੱਕਤ ਨਹੀਂ ਆਏਗੀ।
ਸਿਹਤ ਵਿਭਾਗ ਵੱਲੋਂ ਵੀ ਉੱਥੇ ਯਾਨੀ ਕਿ ਕੈਂਪ ਲਾਏ ਜਾ ਰਹੇ ਨੇ, ਇੱਕ ਲੋਕਾਂ ਨੂੰ ਫਸਟ ਏਡ ਵੀ ਦਿੱਤੀ ਜਾ ਰਹੀ ਹੈ, ਕਿਉਂਕਿ ਉੱਥੇ ਪੀਣ ਵਾਲੇ ਪਾਣੀ ਦੇ ਪ੍ਰਬੰਧ ਕਰਨ ਲਈ ਪ੍ਰਸ਼ਾਸਨ ਵੀ ਅੱਗੇ ਆਇਆ ਹੋਇਆ ਹੈ, ਰਾਸ਼ਨ ਪਹੁੰਚਾਉਣ ਲਈ ਵੀ ਐਨ ਜੀ ਓ ਵੀ ਕਾਫੀ ਅੱਗੇ ਆ ਰਹੇ ਨੇ। ਐਨ ਜੀ ਓ ਦੇ ਵੀ ਕਾਫੀ ਫੋਨ ਕਾਲ ਦਾ ਸਭ ਆ ਰਹੇ ਨੇ ਕਿ ਉੱਥੇ ਜਿਹੜੀ ਮੈਡੀਸਨ ਹੈ, ਕਿਹੋ ਜਿਹੀ ਮੈਡੀਸਨ ਉੱਥੇ ਲੋਕਾਂ ਤੱਕ ਦਿੱਤੀ ਜਾਵੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਇੱਕ ਤਜਰਬੇਕਾਰ ਜਾਂ ਡਾਕਟਰ ਦੀ ਸਲਾਹ ਨਾਲ ਹੀ ਉਹ ਦਵਾਈਆਂ ਦਿੱਤੀਆਂ ਜਾਣ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਹੈ ਸੇਫ ਪਾਣੀ ਦੀ।
ਜੀ।
ਦੇਖੋ, ਪਾਣੀ ਨੂੰ ਆਪਾਂ ਸੇਫ ਕਰਨਾ ਹੈ, ਪੀਣ ਵਾਲੇ ਪਾਣੀ ਨੂੰ, ਠੀਕ ਹੈ। ਜਦੋਂ ਪਾਣੀ ਪੀਣਗੇ, ਤੁਹਾਨੂੰ ਮੈਂ ਦੱਸਿਆ ਕਿ ਉਹਦੇ ਨਾਲ ਡਾਇਰੀਆ, ਟਾਈਫਾਇਡ ਤੇ ਡਾਈਸੈਂਟਰੀ ਵਗੈਰਾ ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਤਾਂ ਉਹ ਸਾਰੀਆਂ ਦਵਾਈਆਂ ਆਪਾਂ ਨੂੰ ਉੱਥੇ ਲੈ ਕੇ ਜਾਣੀਆਂ ਪੈਣਗੀਆਂ, ਖਾਸ ਕਰਕੇ ਐਂਟੀਬਾਇਓਟਿਕਸ, ਓ ਆਰ ਐਸ ਫਲੂਇਡ ਤੇ ਆਈ ਵੀ ਫਲੂਇਡ। ਜਿਹੜੇ ਬੰਦੇ ਨੂੰ ਜ਼ਿਆਦਾ ਡਾਇਰੀਆ ਆ ਜਾਂਦਾ ਤਾਂ ਉਹਨਾਂ ਨੂੰ ਬੋਤਲਾਂ ਵੀ ਲਾਉਣੀਆਂ ਪੈ ਸਕਦੀਆਂ। ਇਹ ਸਾਰਾ ਸਮਾਨ ਉੱਥੇ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜੀਆਂ ਸਕਿਨ ਦੀਆਂ ਫੰਗਲ ਇਨਫੈਕਸ਼ਨ ਨੇ ਤਾਂ ਉਹਦੀਆਂ ਟਿਊਬਾਂ ਵਗੈਰਾ ਹੋਣ, anti fungal cream, anti fungal ਗੋਲੀਆਂ, ਕੈਪਸੂਲ, ਉਹ ਵੀ ਉੱਥੇ ਹੋਣੇ ਚਾਹੀਦੇ ਨੇ।
ਜੀ, ਬਹੁਤ ਵਧੀਆ ਜਾਣਕਾਰੀ ਡਾਕਟਰ ਸਾਹਿਬ ਨੇ ਸਾਨੂੰ ਦਿੱਤੀ ਹੈ ਕਿ ਕੁਦਰਤ ਦੀ ਮਾਰ ਹੈ ਜਿਹੜੀ ਦੋਸਤੋ, ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਸ ਜਗ੍ਹਾ ਤੇ ਹੋ ਸਕਦੀ ਹੈ, ਪਰ ਰਾਹਤ ਕਾਰਜ ਪ੍ਰਸ਼ਾਸਨ ਵੀ ਅੱਗੇ ਆਇਆ ਹੈ, ਸਮਾਜ ਸੇਵੀ ਅੱਗੇ ਆਏ ਨੇ, ਡਾਕਟਰ ਸਾਹਿਬਾਨ ਵੀ ਅੱਗੇ ਆ ਰਹੇ ਨੇ ਔਰ ਆਪਣੇ ਮਾਧਿਅਮ ਰਾਹੀਂ ਜਿਹੜੀ ਹੈ ਲੋਕਾਂ ਨੂੰ ਜਾਣਕਾਰੀ ਦੇ ਕੇ ਬਿਮਾਰੀਆਂ ਤੋਂ ਬਚਣ ਲਈ ਜਿਹੜੇ ਇੱਕ ਜਾਗਰੂਕਤਾ, ਇਹ ਵੀ ਬਹੁਤ ਜ਼ਰੂਰੀ ਹੈ। ਸੋ ਅਸੀਂ ਧੰਨਵਾਦ ਕਰਾਂਗੇ ਡਾਕਟਰ ਆਰ ਪੀ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕੀਤੀ ਔਰ ਲੋਕਾਂ ਨੂੰ ਇਸ ਜਾਣਕਾਰੀ ਦੇਣ ਲਈ ਆਪਣਾ ਸਮਾਂ ਦਿੱਤਾ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ।
ਜੀ, ਧੰਨਵਾਦ।
ਧੰਨਵਾਦ।